ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਅਕਾਲੀ ਦਲ ਨੇ ਆਪਣਾ ਪੱਤਾ ਵੀ ਖੇਡ ਦਿੱਤਾ। ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ ਗਿਆ। ਵਿਰਸਾ ਸਿੰਘ ਵਲਟੋਹਾ ਦੋ ਹਜ਼ਾਰ ਸੱਤ ਦੇ ਵਿੱਚ ਤਾਂ ਵਲਟੋਹਾ ਵਿਧਾਨ ਸਭਾ ਹਲਕਾ ਜਿਹੜਾ ਉਸ ਵੇਲੇ ਸੀਗਾ, ਉੱਥੋਂ ਚੋਣ ਜਿੱਤਦੇ ਨੇ, ਪਰ ਉਸ ਤੋਂ ਬਾਅਦ ਉਹ ਹਲਕਾ ਡਿਮੋਲਿਸ਼ ਕਰ ਦਿੱਤਾ ਜਾਂਦਾ ਆ, ਉਹ ਸੰਵਿਧਾਨਿਕ ਦਾਇਰਿਆਂ ਦੇ ਵਿੱਚ ਉਹ ਹਲਕਾ ਨਹੀਂ ਰਹਿੰਦਾ, ਜਿਸ ਤੋਂ ਬਾਅਦ ਹਲਕਾ ਖੇਮਕਰਨ ਤੋਂ ਚੋਣ ਲੜਦੇ ਆਏ ਨੇ। ਔਰ ਉਹਨਾਂ ਵਿਰਸਾ ਸਿੰਘ ਵਲਟੋਹਾ ਨੂੰ ਹੁਣ ਖਡੂਰ ਸਾਹਿਬ ਜਿਹੜਾ ਤਰਨਤਾਰਨ ਦੇ ਵਿੱਚ ਪੈਂਦਾ ਆ ਤੇ ਉੱਦਾਂ ਆਪ ਇੱਕ ਲੋਕ ਸਭਾ ਹਲਕਾ ਆ, ਉਸ ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਐਲਾਨਿਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਖੈਰ, ਹੁਣ ਇੱਥੇ ਚਰਚਾਵਾਂ ਇਹ ਖੜਦੀਆਂ ਨੇ ਕਿ ਜਿੱਥੇ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜ ਰਿਹਾ, ਇਸ ਗੱਲ ਦੀ ਰਿਪੀਟ ਹੈ, ਇਸ ਗੱਲ ਦਾ ਸਪਸ਼ਟੀਕਰਨ ਪਰਿਵਾਰ ਨੇ ਦੇ ਦਿੱਤਾ ਆ, ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਦੇ ਦਿੱਤਾ, ਉੱਥੇ ਹੀ ਹੁਣ ਵਿਰਸਾ ਸਿੰਘ ਵਲਟੋਹਾ ਨੇ ਆ ਕੇ ਇੱਕ ਵੱਖਰਾ ਨੈਰੇਟਿਵ ਖੜਾ ਕਰ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ, ਜਿਵੇਂ ਚਰਚਾਵਾਂ ਚੱਲ ਰਹੀਆਂ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇ ਸਕਦਾ ਹੈ, ਆਪਣਾ ਉਮੀਦਵਾਰ ਐਲਾਨ ਕੇ ਸ਼੍ਰੋਮਣੀ ਅਕਾਲੀ ਦਲ ਨੇ ਇਹ ਕਲੀਅਰ ਕਰ ਦਿੱਤਾ ਕਿ ਖਾਲਿਸਤਾਨ ਪੱਖੀਆਂ ਦੇ ਨਾਲ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈ, ਜਿਸ ਵਾਸਤੇ ਜੇ ਉਹ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਵੀ ਦੇ ਦਿੰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨੈਸ਼ਨਲ ਪਾਰਟੀਆਂ ਔਰ ਖਾਸ ਕਰਕੇ ਸੱਤਾਧਾਰੀ ਪਾਰਟੀ ਜਿਹੜੀ ਕੇਂਦਰ ਸਰਕਾਰ ਹੋਵੇਗੀ, ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਆਡਾ ਨਹੀਂ ਲੈਣਾ ਚਾਹੁੰਦਾ, ਜਿਸ ਵਾਸਤੇ ਉਹਨਾਂ ਨੇ ਆਪਣੇ ਆਪ ਉਮੀਦਵਾਰ ਐਲਾਨ ਕੇ ਇਹ ਕਲੀਅਰ ਕਰ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਦੀ ਉਮੀਦਵਾਰੀ ਨਾਲ ਸਾਡਾ ਕੋਈ ਮਤਲਬ ਨਹੀਂ। ਪਰ ਸਵਾਲ ਇੱਥੇ ਖੜਦਾ ਕਿ ਇੰਨੇ ਇੰਨਾ ਚਿਰ ਕਿਉਂ ਲੱਗਿਆ, ਇੰਨੀ ਦੇਰ ਕਿਉਂ ਲੱਗੀ? ਔਰ ਦੂਜੀ ਵੱਡੀ ਗੱਲ, ਵਿਰਸਾ ਸਿੰਘ ਵਲਟੋਹਾ ਕੀ ਸਹੀ ਕੰਟੈਸਟੈਂਟ ਨੇ ਖਡੂਰ ਸਾਹਿਬ ਤੋਂ ਲੜਨ ਵਾਸਤੇ? ਵਿਰਸਾ ਸਿੰਘ ਵਲਟੋਹਾ ਦਾ ਜਿਹੜਾ ਰਸੂਖ ਹੈ, ਜਿਹੜਾ ਸਿਆਸੀ ਰਸੂਖ ਹੈ, ਉਹ ਦੋ ਹਜ਼ਾਰ ਸੱਤ ਤੋਂ ਬਾਰਾਂ ਤੱਕ ਹੀ ਹੈ, ਯਾਨੀ ਕਿ ਇੱਕ ਵਾਰ ਦੋ ਹਜ਼ਾਰ ਸੱਤ ਵਿੱਚ ਜਿੱਤੇ, ਇੱਕ ਵਾਰ ਦੋ ਹਜ਼ਾਰ ਬਾਰਾਂ ਦੇ ਵਿੱਚ ਜਿੱਤੇ। ਪਰ ਉਹਨਾਂ ਦੇ ਮੁਕਾਬਲਤਨ ਇੱਕ ਹੋਰ ਚਿਹਰਾ ਉੱਭਰਦਾ ਪਿਆ ਸੀ, ਉੱਭਰ ਕੇ ਸਾਹਮਣੇ ਆ ਰਿਹਾ ਸੀ। ਸਿੱਧੇ ਤੌਰ ਦੇ ਉੱਤੇ ਚਰਚਾਵਾਂ ਚੱਲ ਰਹੀਆਂ ਸੀ ਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਚੋਣ ਮੈਦਾਨ ਦੇ ਵਿੱਚ, ਚੋਣ ਪਿੜ ਦੇ ਵਿੱਚ ਉਤਾਰਿਆ ਜਾ ਸਕਦਾ ਆ, ਪਰ ਇਸ ਚੋਣ ਪਿੜ ਦੇ ਵਿੱਚ ਉਤਾਰੇ ਜਾਣ ਤੋਂ ਪਹਿਲਾਂ ਹੀ ਸਿਆਸੀ ਚਾਹਤ ਜਿਹੜੀ ਆ ਉਹ ਕੁਚਲ ਦਿੱਤੀ ਗਈ। ਜੇ ਅਸਲ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਚਾਹੁੰਦੇ ਸਨ ਤਾਂ ਜ਼ਰੂਰ ਸਿਆਸੀ ਚਾਹਤ ਕੁਚਲੀ ਗਈ ਹੈ, ਪਰ ਦੂਜੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਕੀ ਰਸੂਖ ਰੱਖਦੇ ਨੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਅਜੇ ਤੱਕ ਦੱਸਿਆ ਜਾ ਰਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਸਿੱਧੇ ਤੌਰ ਦੇ ਉੱਤੇ ਇਧਰੋਂ ਉਧਰੋਂ ਕਹਾਉਣ ਦੀ ਕੋਸ਼ਿਸ਼ ਕਰ ਰਹੇ ਹੈ ਕਿ ਖਡੂਰ ਸਾਹਿਬ ਤੋਂ ਉਹ ਉਮੀਦਵਾਰੀ ਚਾਹੁੰਦੇ ਨੇ, ਐਮਪੀ ਦੀ ਚੋਣ ਲੜਨਾ ਚਾਹੁੰਦੇ ਨੇ। ਔਰ ਬਿਕਰਮਜੀਤ ਸਿੰਘ ਮਜੀਠੀਆ ਆਪਣਾ ਰਸੂਖ ਵੀ ਇਸੇ ਤਰ੍ਹਾਂ ਦਾ ਰੱਖਦੇ, ਸਿਆਸੀ ਰਸੂਖ ਉਹਨਾਂ ਦਾ ਕਹਿੰਦਾ ਕਿ ਦੋ ਹਜ਼ਾਰ ਸੱਤ ਤੋਂ ਮਜੀਠਾ ਹਲਕੇ ਤੋਂ ਚੋਣ ਲੜਨੀ ਸ਼ੁਰੂ ਕੀਤੀ ਹੈ ਇਹਨਾਂ ਨੇ, ਔਰ ਦੋ ਹਜ਼ਾਰ ਸੱਤ ਤੋਂ ਬਾਅਦ ਅਜੇ ਤੱਕ ਉਹ ਇੱਕ ਵਾਰ ਵੀ ਚੋਣ ਨਹੀਂ ਹਾਰੇ। ਔਰ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਈਆਂ ਸੀ, ਉਹਦੇ ਵਿੱਚ ਜੇ ਉਹ ਆਪ ਨਹੀਂ ਖੜੇ ਤਾਂ ਉਹਨਾਂ ਨੇ ਆਪਣੀ ਧਰਮ ਪਤਨੀ, ਜਿਨ੍ਹਾਂ ਦਾ ਕੋਈ ਵੀ ਪੋਲੀਟੀਕਲ ਰਿਕਾਰਡ ਹੈ ਨਹੀਂਗਾ, ਉਹਨਾਂ ਨੂੰ ਮਜੀਠੇ ਹਲਕੇ ਤੋਂ ਉਤਾਰਿਆ ਔਰ ਉਹਨਾਂ ਦੇ ਧਰਮ ਪਤਨੀ ਬਗੈਰ ਕਿਸੇ ਦਿੱਕਤ ਦੇ ਆਰਾਮ ਨਾਲ ਜਿੱਤੇ ਨੇ। ਯਾਨੀ ਕਿ ਇਹ ਸਾਫ਼ ਕਿਹਾ ਜਾ ਰਿਹਾ ਹੈ ਕਿ ਮਾਝੇ ਖੇਤਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਰਸੂਖ ਮੰਨਿਆ ਪਰਮੰਨਿਆ ਆ। ਦੋ ਹਜ਼ਾਰ ਸੱਤ ਤੋਂ ਬਾਅਦ ਇੱਕ ਵਾਰ ਵੀ ਆਪਣੇ ਖੇਤਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਹਾਰੇ ਨਹੀਂ।
ਜਿਸ ਤੋਂ ਇਹ ਸਾਫ਼ ਕਲੀਅਰ ਹੋ ਜਾਂਦਾ ਆ ਕਿ ਇਸ ਵੇਲੇ ਸ਼ਾਇਦ ਜੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਚੋਣ ਲੜਨਾ ਚਾਹੁੰਦੇ ਸੀ ਤਾਂ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨੇ ਕਾਹਲੀ ਕਰ ਦਿੱਤੀ ਜਾਂ ਫਿਰ ਇਸ ਦੇ ਪਿੱਛੇ ਕਾਰਨ ਹੋਰ ਹੋ ਸਕਦਾ ਆ। ਖੈਰ, ਖਡੂਰ ਸਾਹਿਬ ਹਲਕਾ ਹੈਗਾ ਆ ਔਰ ਖਡੂਰ ਸਾਹਿਬ ਹਲਕੇ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਪਿੜ ਦੇ ਵਿੱਚ ਉਤਾਰ ਦਿੱਤਾ ਗਿਆ। ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਵਿਚਾਰਧਾਰਾ ਜੋ ਮਰਜ਼ੀ ਹੋਵੇ, ਪਰ ਉਸ ਵਿਚਾਰਧਾਰਾ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਇੱਥੋਂ ਤੱਕ ਦਾਅਵਾ ਕੀਤਾ ਹੈ ਕਿ ਜੋ ਗੱਲਾਂ ਅੰਮ੍ਰਿਤਪਾਲ ਸਿੰਘ ਪਹਿਲਾਂ ਕਰਦਾ ਸੀ, ਉਹਨਾਂ ਗੱਲਾਂ ਦੇ ਉਲਟ ਹੁਣ ਅਚਾਨਕ ਕਿਸ ਤਰ੍ਹਾਂ ਹੋ ਗਿਆ। ਸੰਵਿਧਾਨ ਨੂੰ ਨਾ ਮੰਨਣ ਵਾਲਾ, ਪਾਸਪੋਰਟ ਨੂੰ ਸਿਰਫ ਆਉਣ ਜਾਣ ਦਾ ਇੱਕ ਜ਼ਰੀਆ ਮੰਨਣ ਵਾਲਾ, ਆਪਣੇ ਆਪ ਹੁਣ ਉਸੇ ਸੰਵਿਧਾਨ ਦੇ ਵਿੱਚ ਨਿਤਰਨ ਦੀ ਗੱਲ ਕਿਵੇਂ ਕਰਨ ਲੱਗ ਗਿਆ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਜ਼ਰੂਰ ਬਿਆਨਬਾਜ਼ੀ ਦੇਣ ਦੇ ਵਿੱਚ ਖਾਸੇ ਵਧੀਆ ਮੰਨੇ ਜਾਂਦੇ ਨੇ। ਜਦੋਂ ਕਿਸੇ ਲੀਡਰ ਦੇ ਖਿਲਾਫ ਉਹਨਾਂ ਨੇ ਬਿਆਨ ਦੇਣਾ ਹੁੰਦਾ ਹੈ ਤਾਂ ਜ਼ਰੂਰ ਬੜਾ ਹੀ ਧਾਕੜ ਤਰੀਕੇ ਦੇ ਨਾਲ ਪ੍ਰਚਾਰ ਕਰਦੇ ਨੇ। ਔਰ ਹੁਣ ਤੱਕ ਜੇ ਗੱਲ ਕਰੀਏ ਬਿਕਰਮ ਸਿੰਘ ਮਜੀਠੀਆ ਦੀ ਤਾਂ ਜ਼ਰੂਰ ਲੋਕਾਂ ਦੇ ਵਿੱਚ ਪਿਆਰੇ ਜਾਂਦੇ ਨੇ। ਜਦੋਂ ਵੀ ਕਿਸੇ ਨੂੰ ਪੁੱਛਿਆ ਜਾਵੇ ਬਿਕਰਮ ਸਿੰਘ ਮਜੀਠੀਆ ਬਾਰੇ ਤਾਂ ਲੋਕ ਉਹਨਾਂ ਨੂੰ ਪਸੰਦ ਹੀ ਕਰਦੇ ਨੇ। ਨੌਜਵਾਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਇੱਕ ਵੱਖਰਾ ਰਸੂਖ ਹੈਗਾ ਆ। ਨੌਜਵਾਨ ਵੱਖਰੇ ਪੱਧਰ ਦੇ ਉੱਤੇ ਬਿਕਰਮ ਬਿਕਰਮ ਸਿੰਘ ਮਜੀਠੀਆ ਨੂੰ ਪਸੰਦ ਕਰਦੇ ਨੇ, ਉਹਨਾਂ ਦੀ ਪਰਸਨੈਲਿਟੀ ਨੂੰ ਪਸੰਦ ਕਰਦੇ ਨੇ, ਜਿਸ ਵਾਸਤੇ ਸਾਰੀਆਂ ਪੋਸਿਬਿਲਿਟੀਆਂ ਜਿਹੜੀਆਂ ਨੇ ਉਹ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਸਨ। ਪਰ ਜੇ ਅਸਲ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਚਾਹੁੰਦੇ ਸਨ ਕਿ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਤਾਂ ਜ਼ਰੂਰ ਉਹਨਾਂ ਦੇ ਨਾਲ ਗਲਤ ਕੀਤਾ ਗਿਆ, ਇਹ ਚਰਚਾਵਾਂ ਕਹਿੰਦੀਆਂ ਪਈਆਂ ਨੇ। ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਇਸ ਚੋਣ ਪਿੜ ਦੇ ਵਿੱਚ ਉਤਰ ਸਕਦੇ ਸਨ, ਇਹ ਚਰਚਾਵਾਂ ਜਿਹੜੀਆਂ ਨੇ ਉਹ ਕਹਿੰਦੀਆਂ ਨਜ਼ਰ ਆ ਰਹੀਆਂ ਨੇ। ਆਉਂਦੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀ ਸਟੈਂਡ ਹੋਵੇਗਾ ਔਰ ਕੀ ਵਿਰਸਾ ਸਿੰਘ ਵਲਟੋਹਾ ਇਹ ਸੀਟ ਕੱਢ ਸਕਣਗੇ? ਕਿਉਂਕਿ ਆਪਣੇ ਇੰਟਰਵਿਊਜ਼ ਦੇ ਵਿੱਚ ਤਾਂ ਉਹ ਦਾਅਵਾ ਦਿੰਦੇ ਨੇ ਕਿ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਔਰ ਇੱਥੋਂ ਤੱਕ ਵੀ ਗੱਲਾਂ ਸਾਹਮਣੇ ਆਈਆਂ ਨੇ ਕਿ ਬਿਕਰਮ ਸਿੰਘ ਮਜੀਠੀਆ ਤਾਂ ਅੰਮ੍ਰਿਤਸਰ ਹਲਕੇ ਦੇ ਵਿੱਚ ਚੋਣ ਪਿੜ ਜਿਹੜੀ ਭਖੀ ਹੋਈ ਹੈ ਉੱਥੇ ਬਿਜ਼ੀ ਨੇ, ਉੱਥੇ ਅਕਾਲੀ ਦਲ ਦਾ ਪ੍ਰਚਾਰ ਕਰਨ ਦੇ ਵਿੱਚ ਬਿਜ਼ੀ ਨੇ, ਔਰ ਇੱਧਰਲੇ ਪਾਸੇ ਯਾਨੀ ਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਜ਼ਰੂਰ ਕਿਸੇ ਇਹੋ ਜਿਹੇ ਲੀਡਰ ਨੂੰ ਲਿਆਉਣਾ ਚਾਹੀਦਾ ਸੀਗਾ ਜਿਹੜਾ ਲੀਡਰ ਫਿਲਹਾਲ ਇਸ ਸੀਟ ਦੇ ਉੱਤੇ ਰਹਿ ਕੇ ਤੇ ਜਿਤਾ ਸਕੇ। ਖੈਰ, ਇੱਕ ਵੱਖਰਾ ਨੈਰੇਟਿਵ ਜ਼ਰੂਰ ਸਾਹਮਣੇ ਆਇਆ, ਪਰ ਆਉਂਦੇ ਸਮੇਂ ਦੇ ਵਿੱਚ ਇਹ ਵੇਖਣਾ ਹੋਵੇਗਾ ਕਿ ਕੀ ਵਿਰਸਾ ਸਿੰਘ ਵਲਟੋਹਾ ਇਸ ਸੀਟ ਨੂੰ ਜਿਤਾਉਣ ਦੇ ਵਿੱਚ ਮਦਦਗਾਰ ਸਾਬਿਤ ਹੋਣਗੇ ਜਾਂ ਫਿਰ ਇਹ ਸੀਟ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਦੇ ਆਉਣ ਤੋਂ ਬਾਅਦ ਹੋਰ ਤਣਾਅਪੂਰਵਕ ਹੋ ਜਾਵੇਗੀ। ਅੰਮ੍ਰਿਤਪਾਲ ਸਿੰਘ ਦੇ ਇਸ ਐਪੀਸੋਡ ਦੇ ਵਿੱਚ ਹੋਣ ਦੇ ਨਾਲ ਨਾਲ, ਇਸ ਸਿਚੁਏਸ਼ਨ ਦੇ ਹੋਣ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਜਿੰਨੀ ਮਰਜ਼ੀ ਜਾਹ ਲਾ ਲਵੇ, ਹੁਣ ਉਹਨਾਂ ਦੇ ਵੋਟ ਜ਼ਰੂਰ ਟੁੱਟ ਸਕਦੇ ਨੇ। ਇਹਦੀਆਂ ਚਰਚਾਵਾਂ ਜਿਹੜੀਆਂ ਨੇ ਚੱਲਦੀਆਂ ਪਈਆਂ ਨੇ, ਕਈ ਅਖਬਾਰਾਂ ਨੇ ਇਹ ਖਬਰਾਂ ਲਾਈਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੋਟ ਟੁੱਟ ਸਕਦੇ ਨੇ ਜੇ ਅੰਮ੍ਰਿਤਪਾਲ ਸਿੰਘ ਦਰਅਸਲ ਚੋਣ ਪਿੜ ਦੇ ਵਿੱਚ ਉਤਰਦਾ। ਹਾਲਾਂਕਿ ਅਜੇ ਨੋਮੀਨੇਸ਼ਨ ਫਾਈਲ ਕਰਨ ਨੂੰ ਅਜੇ ਦੇਰ ਹੈ, ਅਜੇ ਉਹਨਾਂ ਨੇ ਕੀਤਾ ਨਹੀਂ, ਪਰ ਜੇ ਕਰ ਲੈਂਦੇ ਨੇ, ਚੋਣ ਪਿੜ 'ਚ ਅਸਲ ਦੇ ਵਿੱਚ ਉਤਰ ਆਉਂਦੇ ਨੇ ਤਾਂ ਜ਼ਰੂਰ ਅਕਾਲੀ ਦਲ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪੈ ਸਕਦਾ। ਇਸ ਵੇਲੇ ਚਾਹੀਦਾ ਸੀ ਕਿ ਕੋਈ ਵੱਡਾ ਲੀਡਰ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਟਾਕਰਾ ਕਰ ਸਕੇ ਉਸ ਨੂੰ ਲਿਆਇਆ ਜਾਂਦਾ, ਪਰ ਵਿਰਸਾ ਸਿੰਘ ਵਲਟੋਹਾ ਨੂੰ ਲਿਆਉਣ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਕੀ ਇਸ ਸੀਟ ਦੇ ਉੱਤੇ ਆਪਣਾ ਆਪ ਬਚਾ ਸਕੇਗਾ ਜਾਂ ਨਹੀਂ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.